ਦੀਪ ਪੁੱਤ, ਹੁਣ ਤੇ ਪਰਮਲ ਸੁੱਕੀ ਆ, ਬੋਰਿਆਂ 'ਚ ਪਾ ਲੈਣੀ ਸੀ।
ਹੁਣ ਤੇ ਮੰਮੀ ਮੈਂ ਇਕੱਠੀ ਕਰਕੇ ਤੇ ਤੱਪੜ ਪਾਤਾ ਨਾ, ਉਹ ਤੇ ਸਵੇਰੇ ਪਾ ਲਾਂਗੇ।
ਚੱਲ ਵੇਖ ਲੈ।
ਸਤਿ ਸ਼੍ਰੀ ਅਕਾਲ ਮੰਮੀ। ਲੈ, ਮੰਮੀ ਇੰਜ ਕਿਉਂ ਕਰਨ ਡਏ ਜੇ? ਇੰਜ ਨਾ ਕਰੋ ਫਿਰ।
ਕਿਉਂ ਮਨ ਖਰਾਬ ਕਰਦੇ ਭੈਣ ਜੀ?
ਠੀਕ ਜੀ?
ਹਾਂ, ਠੀਕ ਠਾਕ ਆ, ਆ ਜਾਓ।
ਹਾਂਜੀ ਠੀਕ ਆ, ਆ ਜਾਓ ਮੰਮੀ।
ਆ ਜਾਓ, ਲੰਘ ਆਓ।
ਨਿਆਣੇ ਕਿੱਥੇ ਆ?
ਇੱਥੇ ਹੀ ਨੇ, ਅੰਦਰ ਆ।
ਲਓ।
ਬਹਿ ਜਾਓ ਮੰਮੀ, ਹੋਰ ਸੁਣਾਓ?
ਠੀਕ ਆ। ਨਿਆਣੇ ਕਿੱਥੇ ਆ?
ਉਹ ਸਿੰਮੂ ਤੇ ਇੱਥੇ ਆ, ਲਾਗੇ ਕਿਸੇ ਦੇ ਘਰ ਖੇਡਣ ਗਈ ਆ।
ਤੇ ਨਿੱਕੀ?
ਨਿੱਕੀ ਸੁੱਤੀ ਜੇ ਅੰਦਰ, ਹੁਣੇ ਸਵਾਇਆ, ਰੋਣ ਡਈ ਸੀ।
ਹੋਰ ਭੈਣ ਜੀ, ਠੀਕ ਠਾਕ?
ਹਾਂ, ਠੀਕ ਠਾਕ, ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਠਾਕ ਆ?
ਪਰਿਵਾਰ ਤੇ ਠੀਕ ਆ, ਪਰਿਵਾਰ ਤੇ ਮੇਰਾ ਸਾਰਾ ਤੁਹਾਡੇ ਕੋਲ ਵਾ। ਠੀਕ ਮੈਂ ਕੀ ਰਹਿਣਾ ਵਾ?
ਚਲੋ ਘਰ ਵੀ ਹੈਗਾ ਹੀ ਆ, ਦਵਿੰਦਰ ਵੀ ਹੈਗੀ ਆ ਘਰ, ਜੋਬਨ ਵੀ ਆ।
ਨਹੀਂ, ਜੋਬਨ ਤੇ ਆਇਆ ਹੀ ਨਹੀਂ ਉਦੋਂ ਦਾ, ਜਦੋਂ ਦਾ ਗਿਆ।
ਅਜੇ ਆਇਆ ਨੀ ਗਾ?
ਨਹੀਂ, ਉਹ ਨਹੀਂ ਆਇਆ।
ਅੱਛਾ, ਚੱਲ ਦਵਿੰਦਰ ਤੇ ਹੈ ਹੀ ਆ ਨਾ, ਪਰਿਵਾਰ ਹੀ ਆ ਉਹ ਵੀ।
ਚਲੋ ਉਹ ਤੇ ਹੈ ਵਾ, ਜੀਆਂ ਨਾਲ ਹੀ ਭੈਣ ਜੀ ਭਾਅ ਵਾ ਨਾ।
ਹੋਰ ਠੀਕ ਠਾਕ ਆ ਨਾ ਉਦਾਂ?
ਹਾਂਜੀ, ਠੀਕ ਠਾਕ।
ਚਲੋ ਬਹੁਤ ਤੁਸੀਂ, ਮੈਂ ਧਾਰ ਕੱਢ ਲਿਆਵਾਂ। ਮਨਜੀਤ, ਪਿਆਲ ਪਾਣੀ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਆ।
ਦਵਿੰਦਰ ਦੀਦੀ ਠੀਕ ਆ?
ਹਾਂ, ਠੀਕ।
ਚਾਹ ਪੀਣੀ, ਚਾਹ।
ਮੰਮੀ ਤਾਂ ਹੋ ਜਾਓ, ਜੁੱਤੀ ਲਾ ਲਓ।
ਹਾਏ ਨੀ, ਨਿਆਣੇ ਤੇ ਕਿੱਥੇ ਬਾਹਰ ਗਏ ਤੇ ਸੁੱਤੀ ਆ, ਤੇ ਮੈਂ ਤੇ ਨਿਆਣਿਆਂ ਨੂੰ ਮਿਲਣਾ ਸੀ, ਵੇਖਣਾ ਸੀ।
ਕੋਈ ਨਹੀਂ ਆ, ਹੁਣ ਤੇ ਉਹਨੇ ਉੱਠ ਜਾਣਾ ਵਾ। ਮੈਂ ਜੇ ਇਦਾਂ ਠਾਤੀਆਂ ਕੱਚੀ ਨੀਂਦੇ, ਫਿਰ ਰੋਊਗੀ।
ਜੀ ਲਾ ਲਿਆ?
ਜੀ ਜੂ ਕੀ ਲਾਉਣਾ ਮੰਮੀ।
ਹੈਂ?
ਮੇਰੇ ਤੇ ਕਰਮਾਂ 'ਚ ਰੱਬ ਨੇ ਆ ਸਤਾ ਹੀ ਲਿਖ ਛੱਡਿਆ। ਮੇਰੇ ਤੇ ਸੁੱਖ ਦੇ ਦਿਨ ਰੱਬ ਲਿਖਣੇ ਭੁੱਲ ਹੀ ਗਿਆ।
ਪਾਣੀ ਡਾ ਦੇਂਗਾ ਮਈਆਂ?
ਬੜਾ ਜਾਨ ਤੰਗ ਆ।
ਪਾਣੀ।
ਹੁਣ ਮੈਂ ਤੁਹਾਨੂੰ ਕੀ ਦੱਸਾਂ।
ਕਿਉਂ?
ਪਾਣੀ ਡਾ।
ਉੱਥੇ ਮੈਨੂੰ ਦਵਿੰਦਰ ਨਹੀਂ ਜੀਣ ਦਿੰਦੀ, ਇੱਥੇ ਉਦਾਂ ਦੀ ਮੈਨੂੰ ਮੇਰੀ ਰੱਬ ਨੇ ਭਰਜਾਈ ਟੱਕਰ ਗਈ ਗਾੜੀ। ਇਹ ਉਹਦਾ ਵੀ ਸਿਰਾ ਵਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਆ ਨੋਕ ਝੋਕ ਨਿਆਣਿਆਂ ਨੂੰ ਕਰਦੀ ਰਹਿੰਦੀ ਆ। ਤੇ ਤੁਹਾਨੂੰ ਪਤਾ ਵਾ, ਮੈਨੂੰ ਕੁੜੀਆਂ ਨੂੰ ਕੋਈ ਗੱਲ ਕਰੇ ਤੇ ਮੈਨੂੰ ਚੰਗਾ ਨਹੀਂ ਲੱਗਦਾ।
ਦੀਪ, ਮੈਂ ਤਾਂ ਇਹ ਗੱਲ ਤੈਨੂੰ ਪਹਿਲਾਂ ਹੀ ਦੱਸਤੀ ਸੀ ਵੀ ਤੇਰੀ ਭਰਜਾਈ ਦਾ ਸੁਭਾਅ ਇਦਾਂ ਦਾ ਵਾ, ਤੇ ਤੂੰ ਆਨੀ ਸੀ ਨਹੀਂ, ਮੈਂ ਜਾਣਾ ਹੀ ਆਪਣੀ ਮੰਮੀ ਨਾਲ ਵਾ।
ਪਰ ਮੰਮੀ ਨੇ ਤੇ ਡੈਡੀ ਨੇ ਜ਼ੋਰ ਲਾਇਆ ਸੀ ਮੈਨੂੰ ਵੀ ਧੀਏ ਇੱਥੇ ਆ ਜਾ, ਤੇ ਫਿਰ ਮੈਂ ਇਹਨਾਂ ਦਾ ਆਖਾ ਵੀ ਕਿਵੇਂ ਮੋੜਦੀ? ਉਹਨਾਂ ਨੂੰ ਇਹ ਵੀ ਕੀ ਪਤਾ ਚੱਲ ਸਾਡੇ ਸਾਹਮਣੇ ਨਾ ਕੋਈ ਗੱਲ ਹੋਊਗੀ। ਮੈਂ ਤਾਂ ਉਹਨਾਂ ਦੇ ਮੂੰਹ ਨੂੰ ਬੈਠੀ ਆ, ਉਹ ਥੋੜੀ ਚਾਹੁੰਦੀ ਆ ਵੀ ਮੈਂ ਇੱਥੇ ਬਵਾਂ। ਮੈਂ ਹੁਣ ਆਪਣੇ ਮਾਂ ਪਿਓ ਦੇ ਕਰਕੇ ਆ, ਉਹ ਆਂਦੇ ਜਿੰਨਾ ਚਿਰ ਅਸੀਂ ਆ ਤੂੰ ਚੁੱਪ ਰਹਿ। ਮੇਰੇ ਕਰਕੇ ਸਗੋਂ ਆਪ ਵੀ ਬੁਰੇ ਬਣਦੇ ਆ।
ਖਾਨਦਾਨ ਦੀਆਂ ਹੋਣ ਨਾ ਭਰਜਾਈਆਂ ਤੇ ਕੋਈ ਗੱਲ ਨਹੀਂ ਕਰਦੀਆਂ, ਜਦੋਂ ਬੇਖਾਨਦਾਨ ਦੀਆਂ ਹੁੰਦੀਆਂ ਨਾ, ਉਹੋ ਹੀ ਗੱਲਾਂ ਕਰਦੀਆਂ ਹੁੰਦੀਆਂ ਮੂੰਹ ਪਾੜ ਪਾੜ ਕੇ। ਬਾਕੀ ਸਮਝਦਾਰ ਹੋਣ ਨਾ, ਉਹ ਸਾਰਾ ਕੁਝ ਢੱਕ ਵਲੇਟ ਕਰ ਲੈਂਦੀਆਂ ਵਾ।
ਕਿਸੇ ਨਾਲ ਕਾਹਦਾ ਗੁੱਸਾ? ਗੁੱਸਾ ਤੇ ਮੇਰਾ ਉਹ ਪਰਮਾਤਮਾ ਨਾਲ ਵਾ, ਜਿਹਨੇ ਮੇਰੀ ਝੋਲੀ 'ਚ ਏਡਾ ਵੱਡਾ ਦੁੱਖ ਪਾਤਾ। ਅੱਜ ਆਪ ਹੁੰਦੇ ਤੇ ਮੈਨੂੰ ਕੀ ਲੋੜ ਸੀ ਥਾਂ ਥਾਂ ਤੇ ਧੱਕੇ ਖਾਣ ਦੀ?
ਜਦੋਂ ਰੱਬ ਨੇ ਏਡਾ ਵੱਡਾ ਦੁੱਖ ਪਾਤਾ ਤੇ ਗਾੜੀ ਜੀ ਉਹੋ ਜੇ ਜੇ ਸਮਝਣ ਵਾਲੇ ਹੋਣ ਤੇ ਸਮਝ ਸਕਦੇ ਆ ਵੀ ਚੱਲ ਮੇਰਾ ਟਾਈਮ ਔਖਾ ਸੌਖਾ ਲੰਘ ਜੇ, ਪਰ ਕੋਈ ਨਹੀਂ ਸਮਝਦਾ ਮੰਮੀ, ਕੁੜੀਆਂ ਦਾ ਕਰਕੇ ਧੱਕੇ ਖਾਂਦੀ ਫਿਰਦੀ ਆ।
ਤੇ ਨਿਆਣਿਆਂ ਦਾ ਜੀ ਲੱਗ ਗਿਆ ਨਾ ਕਿ ਓਦਾਂ ਮੈਨੂੰ ਕਹੀ ਜਾਂਦੀ ਆ?
ਨਹੀਂ ਜੀ ਨੂੰ ਤਾਂ ਜੀ ਲੱਗਾ ਹੀ ਆ। ਚੱਲ ਨਿੱਕੀ ਜਿਹੜੀ ਉਹ ਤੁਹਾਨੂੰ ਪਤਾ ਅੱਗੇ ਇਦਾਂ ਕਰਦੀ ਰਹਿੰਦੀ ਊਂ ਆ ਜਾਂ ਹੱਥ ਨਹੀਂ ਕਿਸੇ ਦਾ ਲਵਾਉਂਦੀ, ਤੇ ਸਿੰਮੂ ਆਪਣਾ ਸਕੂਲ ਚੱਲ ਜਾਂਦੀ ਆ, ਸਕੂਲੋਂ ਆਣ ਕੇ ਪੜ੍ਹਨ ਹੁਣੇ ਘੜੀ ਕੁ ਉੱਧਰ ਨੂੰ ਮੈਂ ਕਿਹਾ ਜਾ ਖੇਡਿਆ, ਕੁੜੀ ਆ ਬੜਾ ਕਰਦੀ ਆ ਸਿੰਮੂ ਦਾ, ਤੇ ਮੈਂ ਕਿਹਾ ਚੱਲ ਜਾ ਮੇਰਾ ਪੁੱਤ ਖੇਡਿਆ।
ਏਦਾਂ ਦਿਨ ਕੱਢਦੀਆਂ ਈ ਵੀ ਕਦੀ ਇੱਕ ਨੂੰ ਸਵਾਲਤਾ ਤੇ ਦੂਜੀ ਉੱਧਰ ਖੇਡਣ ਚੱਲ ਗਈ।
ਕੀ ਕਰਨਾ ਫਿਰ ਮੰਮੀ, ਤੁਸੀਂ ਛੱਡੋ, ਤੁਸੀਂ ਮੈਨੂੰ ਇਹ ਸੁਣਾਓ, ਦਵਿੰਦਰ ਤਾਂ ਨਹੀਂ ਕੋਈ ਗੱਲ ਕਰਦੀ ਮਗਰੋਂ?
ਟਾਈਮ ਪਾਸ ਵਾਲੀ ਗੱਲ ਇੱਥੇ ਵੀ ਹੈ। ਕਿਹਦੀਆਂ ਤੂੰ ਗੱਲਾਂ ਕਰਦੀ ਦਵਿੰਦਰ ਦੀਆਂ? ਉਹਨੂੰ ਤੇ ਮੌਕੇ ਮਿਲੇ ਗੱਲਾਂ ਕਰਨ ਦੇ, ਅੱਗੇ ਤਾਂ ਥੋੜੀਆਂ ਕਰਦੀ ਸੀ, ਹੁਣ ਤੇ ਉਹ ਆਉਂਦੀ ਜਾਂਦੀ ਲੰਘਦੀ ਬਹਾਨੇ ਲੱਭ ਲੈਂਦੀ ਆ ਕੰਮ ਦੇ, ਚੱਲ ਲੰਮੇ ਪੈ ਜਾ, ਮੇਰਾ ਲੱਕ ਦੁਖਦਾ, ਮੇਰਾ ਸਿਰ ਦੁਖਦਾ, ਸੁੱਟ ਦਿੰਦੀ ਆ ਕੰਮ। ਜੀ ਕਰਦਾ ਕਰ ਲੈਂਦੀ, ਜੀ ਕਰਦਾ ਨਹੀਂ, ਕੀ ਕਰਨਾ ਵਾ।
ਵੇਖ ਲਓ ਮੰਮੀ, ਪਹਿਲਾਂ ਤਾਂ ਮੇਰੇ ਸਿਰ ਸਹਾਨ ਸੀ ਤੇ ਹੁਣ ਫਿਰ ਤੁਹਾਡੇ ਨਾਲ ਹੀ ਸ਼ਰੀਕਾ ਕਰਨ ਡਈ ਆ। ਉਹਨੂੰ ਮਾਸਾ ਸ਼ਰਮ ਨਹੀਂ ਆ ਵੀ ਜੇ ਉਹ ਘਰ ਛੱਡ ਕੇ ਚਲ ਗਈ ਆ ਤੇ ਰਹਿ ਤਾਂ ਅਸੀਂ ਨੌ ਸੱਸ ਹੀ ਗਈਆਂ ਵਾ।
ਇਹਨਾਂ
ਪਤਾ ਨਹੀਂ ਮੈਂ ਨਹੀਂ ਆ ਮੇਰੀ ਭਰਜਾਈ ਆ ਤੇ ਪਰ ਉਹ ਤੇ ਉਹ ਉਦੋਂ ਵੱਧ ਆ, ਇੱਥੇ ਕੋਈ ਘੱਟ ਨਹੀਂ ਜੇ।
ਨਾ ਜੀ ਨਾ, ਕੋਈ ਘਾਟਾ ਨਹੀਂ ਆ। ਪ੍ਰੀਤ ਵੀ ਪੁੱਛਣ ਡਈ ਸੀ, ਕਹਿੰਦੀ ਵੀ ਕੀ ਹਾਲ, ਮੈਂ ਕਿਹਾ ਮੈਂ ਜਾਣਾ ਵਾ। ਤੇ ਮੈਨੂੰ ਕਹਿਣ ਡਈ
ਆਹੋ ਮੈਂ ਕੀਤਾ ਸੀ ਫੋਨ, ਮੈਂ ਕਿਹਾ ਮੰਮੀ ਨੂੰ ਭੇਜ ਦਿਓ, ਮੈਂ ਤਾਂ ਕਿਹਾ ਸੀ ਆਵੀਂ ਨਾਲ, ਫਿਰ ਉਹ ਨਹੀਂ ਆਇਆ ਆਪ।
ਨਹੀਂ ਫਿਰ ਤੈਨੂੰ ਪਤਾ ਵਾ ਫਿਰ ਵੇਲਾ ਕੁਵੇਲਾ ਮੈਂ ਟਾਈਮ ਕੱਢ ਕੇ ਹੁਣ ਨੂੰ ਆਈ ਆ। ਮੇਰਾ ਤੇ ਕਿੰਨੇ ਦਿਨਾਂ ਦਾ ਦਿਲ ਕਰਦਾ ਸੀ ਮਿਲਣ ਨੂੰ।
ਚੱਲ ਕੋਈ ਗੱਲ ਨਹੀਂ,
ਮੈਂ ਹੁਣ ਕੀ ਕਰਾਂ, ਫਸੀ ਵਾਲੀ ਗੱਲ ਹੋ ਗਈ ਆ ਨਾ।
ਕੀ ਪਤਾ ਕਿਹੜਾ ਵੇਲਾ ਘੜੀ ਸੀ ਜਦੋਂ ਮੈਂ ਉਹਨਾਂ ਦੇ ਘਰ ਕੰਮ ਤੇ ਗਈ ਆ ਤੇ ਕਿਹੜਾ ਵੇਲਾ ਸੀ ਜਦੋਂ ਮੈਂ ਧੱਕੇ ਖਾਣ ਡਈ ਆ। ਨਾ ਮੈਂ ਉੱਧਰ ਕੰਮ ਤੇ ਜਾਂਦੀ, ਮੈਂ ਤਾਂ ਸੋਚਿਆ ਸੀ ਚੱਲ ਅੱਛਾ ਚਾਰ ਪੈਸੇ ਕੋਲ ਹੋਣਗੇ ਬੰਦਾ ਮਰਜ਼ੀ ਨਾਲ ਵਰਤ ਲੈਂਦਾ, ਪਰ ਕੀ ਕਰ ਲੈਣਾ ਮੰਮੀ ਲੋਕਾਂ ਦਾ ਕੀ ਬਣੂਗਾ ਜੇ ਮੈਂ ਆਪਣੇ ਦਿਨ ਕੱਟਣ ਡਈ ਆ ਤੇ ਕੋਈ ਜੀਣ ਨਹੀਂ ਦਿੰਦਾ।
ਸਿਆਣਿਆਂ ਨੇ ਇਦਾਂ ਹੀ ਕਿਹਾ ਨਾ ਵੀ ਦਾਤਰੀ ਨੂੰ ਇੱਕ ਬੰਨੇ, ਦੁਨੀਆ ਨੂੰ ਦਵੱਲੇ ਹੀ ਆ, ਦੁਨੀਆ ਦਵੱਲੇ ਵਗ ਜਾਂਦੀ ਹੈ, ਦੁਨੀਆ ਦੀ ਨੀ ਟੈਨਸ਼ਨ ਲਈਦੀ ਹੁੰਦੀ। ਤੂੰ ਨਾ ਇਹੋ ਜਿਹੀ ਦਿਲ ਤੇ ਲਾ ਕੇ ਬੈਠੀ, ਤੇਰਾ ਉੱਥੇ ਵੀ ਇਹੋ ਹਾਲ ਤੇ ਇੱਥੇ ਵੀ ਹੈ। ਨਾ ਸੋਚਿਆ ਕਰ, ਫੇਰ ਮੇਰੇ ਮਨ 'ਚ ਇਹੋ ਰਹਿਣਾ ਹੀ ਓ ਵੀ ਤੂੰ ਇਹੋ ਜਿਹਾ ਸੋਚਦੀ ਰਹਿੰਦੀ ਇੱਥੇ ਬੈਠੀ ਵੀ।
ਨਹੀਂ ਨਹੀਂ ਚੱਲ ਕੋਈ ਗੱਲ ਨਹੀਂ। ਭਾਬੀ ਜੀ ਲੈ ਆਓ ਚਾਹ ਬਣੀ ਨਹੀਂ ਆ। ਭਾਜੀ ਚੋਬਨ ਦਾ ਨਹੀਂ ਫੋਨ ਫਾਨ ਆਇਆ?
ਫੋਨ ਤੇ ਆਉਂਦਾ ਰਹਿੰਦਾ ਵਾ, ਬੜਾ ਲੋਹ ਲਾਖਾ ਹੋਣ ਡਿਆ ਸੀ। ਕਹਿੰਦਾ ਵਾ ਕਿਉਂ ਘੱਲਿਆ ਦੀਪ ਨੂੰ ਉੱਥੇ, ਨਿਆਣੇ ਕਿਉਂ ਘੱਲੇ ਆ, ਰੌਣਕ ਇੱਥੇ ਹੈ ਨਹੀਂ ਆ ਤੇ ਤੁਸੀਂ ਕਿੱਦਾਂ ਦੋਵੇਂ ਜਣੇ ਡੰਡੇ ਵਜਾਉਣੇ ਤੁਸੀਂ, ਉਹਨੂੰ ਉੱਧਰ ਨੂੰ ਘੱਲਤਾ ਵਾ। ਮੈਂ ਕੀ ਕਹਿਣਾ ਸੀ ਫਿਰ, ਜੇ ਮੈਂ ਇੱਕ ਗੱਲ ਕਰਦੀ ਸੀ ਤੇ ਮੈਨੂੰ 10 ਗਾੜੀਆਂ ਸੁਣਾਉਂਦਾ ਸੀ, ਮੈਂ ਤੇ ਫਿਰ ਚੁੱਪ ਹੀ ਕਰ ਗਈ। ਮੈਂ ਕਿਹਾ ਹੁਣ ਤੈਨੂੰ ਮੈਂ ਕੀ ਦੱਸਾਂ।
ਕਣਕ ਦਾ ਕਿੱਦਾਂ, ਕਣਕ ਬੀਜੀ ਗਈ?
ਕਣਕ ਦਾ ਇਹ ਹੀ ਓ ਵੀ ਥੋੜੀ ਬਹੁਤੀ ਬੀਜੀ ਗਈ, ਜਦੋਂ ਦੂਜਿਆਂ ਦੇ ਹੱਥਾਂ 'ਚ ਹੋਣ ਪੈਲੀਆਂ ਧਾਲੀਆਂ ਤੇ ਫਿਰ ਕੀ ਕਰਨਾ, ਕਿਸੇ ਦੀ ਮਰਜ਼ੀ ਆ, ਕੋਈ ਜਿੰਨੀ ਮਰਜ਼ੀ ਕੋਈ ਬੀਜੇ, ਜਿੰਨੀ ਮਰਜ਼ੀ ਕੋਈ ਖਿਲਾਰ ਜੇ, ਜਿੱਦਾਂ ਮਰਜ਼ੀ ਕੋਈ ਕਰੇ, ਇਹ ਥੋੜਾ ਕਿਸੇ ਨੂੰ ਗਾਂਹ ਹੋ ਕੇ ਮੈਂ ਕਹਿਣਾ।
ਉੱਦਾਂ ਆ ਇੱਕ ਗੱਲ ਹੈਗੀ ਆ, ਚੰਗਾ ਭਲਾ ਆਪਣਾ ਘਰ ਦਾ ਕੰਮ ਹੈਗਾ ਸੀ, ਭਾਜੀ ਬੜਾ ਸੋਹਣਾ ਪੈਲੀ ਦਾ ਕਰਨ ਹੀ ਡਿਆ ਸੀ, ਚੱਲ ਜਿੰਨੀ ਹੈਗੀ ਸੀ ਆਪਣੇ ਹੱਥੀਂ ਵਾਹੁਣ ਬੀਜਣ ਡਿਆ ਸੀ। ਇਹ ਵੀ ਦਵਿੰਦਰ ਨੇ ਆਪਣੀ ਮਰਜ਼ੀ ਕੀਤੀ ਬਦੋ ਬਦੀ ਵੀ ਨਹੀਂ ਤੂੰ ਬਾਹਰ ਜਾ ਕੇ ਕੰਮ ਕਰ, ਬਾਹਰ ਜਾ ਕੇ ਕੀ ਗੱਲ, ਇਹ ਘਰ ਦਾ ਕੰਮ ਕੰਮ ਨਹੀਂ ਸੀ। ਆਪਣੀ ਜ਼ਮੀਨ ਕਿਸੇ ਨੂੰ ਦੇ ਕੇ ਅੱਧੋ ਵਾਣ ਕਰਨੀ ਤੇ ਆਪ ਕਿਸੇ ਦੇ ਥੱਲੇ ਕੰਮ ਕਰਨਾ, ਇਹ ਕਿੱਡੀ ਕੁ ਸੋਭਾ ਵਾ।
ਇਹ ਤੇ ਹੁਣ ਦਿਮਾਗ ਹੀ ਆ ਨਾ, ਦਿਮਾਗ ਨਾਲ ਸੋਚੋ।
ਪੁੱਠੇ ਪਾਸੇ ਹੀ ਚੱਲਦਾ ਉਹਦਾ ਦਿਮਾਗ, ਪਤਾ ਨਹੀਂ ਕੀ ਉਹਨੂੰ ਹੋ ਗਿਆ ਵਾ ਵੀ ਹਰ ਕੰਮ ਉਹਨੇ ਪੁੱਠਾ ਹੀ ਕਰਨਾ ਹੁੰਦਾ ਵਾ। ਅੱਗੇ ਮੈਂ ਡੈਡੀ ਵੀ ਮੈਨੂੰ ਕਹਿਣ ਡਏ ਸੀ, ਕਹਿੰਦੇ ਸੀ ਵੇਖ ਲਾ ਇਹ ਕਿੱਡੀ ਵੱਡੀ ਗਲਤੀ ਹੈ ਵੀ ਤੁਸੀਂ ਆਪਣੀ ਪੈਲੀ ਖਾਉ ਖਰੂਜੂ ਕਰਨ ਡਏ। ਮੈਂ ਹੁਣ ਸਾਡੇ ਹੱਥ ਵੱਸ ਕੁਝ ਨਹੀਂ, ਅਸੀਂ ਕੀ ਕਰੀਏ।
ਕੀ ਕਰਨਾ, ਦਿਨ ਕੱਟਣ ਵਾਲੀ ਗੱਲ ਹੀ ਉਹ।
ਹਾਂ, ਰੱਬ ਨੇ ਪੁੱਤ ਦਿੱਤਾ ਹੁੰਦਾ ਤੇ ਮੈਂ ਲੈ ਕੇ ਪੈਲੀਆਂ 'ਚ ਤੁਰੀ ਫਿਰਦੀ, ਹੁਣ ਮੈਂ ਧੀਆਂ ਲੈ ਕੇ ਜਾਵਾਂ ਤੇ ਅੱਗੇ ਨਹੀਂ ਜੀਣ ਦਿੰਦੇ ਦੁਨੀਆ ਤੇ ਉਹਨਾਂ ਨੇ ਮੈਨੂੰ ਹੋਰ ਕਹਿਣਾ।
ਇਹੋ ਜਿਹਾ ਨਹੀਂ ਸੋਚੀਦਾ ਹੁੰਦਾ, ਇਹ ਵੀ ਪੋਤੀ ਆ ਸਾਡੇ, ਐਦਾਂ ਦਾ ਨਾ ਸੋਚਿਆ ਕਰ ਤੂੰ।
ਮੰਮੀ ਤੁਸੀਂ ਹਾਂ ਗੱਲ ਕਹਿ ਦਿੰਦੇ ਜੇ ਆ, ਆਮ ਤਰ੍ਹਾਂ ਮੁਲਕ ਜਿਹੜਾ ਜ਼ਮਾਨਾ ਆ ਇਹ ਨਹੀਂ ਆ ਇਹ ਗੱਲ ਮੰਨਦਾ। ਗੱਲ ਤੇ ਲੋਕਾਂ ਦੀ ਆ, ਤੁਹਾਡੀ ਨਹੀਂ ਗੱਲ ਕੋਈ। ਤੁਹਾਡਾ ਤਾਂ ਮੈਨੂੰ ਪਤਾ ਵਾ ਵੀ ਤੁਸੀਂ ਆਂਦੇ ਜੇ ਪੁੱਤ ਆ।
ਲੋਕ ਤੇ ਬੜਾ ਕੁਛ ਆਂਦੇ ਆ, ਜੇ ਲੋਕਾਂ ਦੀਆਂ ਗੱਲਾਂ ਵੱਲ ਜਾਈਏ ਨਾ ਫਿਰ ਜੀਆ ਨਹੀਂ ਜਾਂਦਾ ਹੁੰਦਾ।
ਪੁੱਤ ਤੇ ਮੈਨੂੰ ਵੀ ਪਤਾ ਵਾ, ਮੇਰੇ ਇਹੋ ਹੀ ਸਭ ਕੁਝ ਆ, ਮੇਰੀ ਤੇ ਇਹਨਾਂ ਨਾਲ ਹੀ ਦੁਨੀਆ ਵਾ।
ਵੇਖਾਂ ਹੁਣ ਆਣ ਕੇ ਵਾਰੀ ਬੱਧੀ, ਕਦੀ ਇਹਨੇ ਆ ਜਾ ਕਰਨਾ, ਕਦੀ ਕਿਸੇ ਨੇ ਆ ਜਾਇਆ ਕਰਨਾ ਵਾ। ਡੋਰਾਂ ਬੱਧੀਆਂ ਤੇ ਤੁਰੇ ਆਇਆ ਕਰਨਾ ਵਾ। ਬੇਫਜ਼ੂਲ ਹੀ ਖਰਚੇ ਆ ਨਾ ਇਹਨਾਂ ਦੇ ਹੁਣ, ਹੋਰ ਸਾਨੂੰ ਖਰਚੇ ਕਾਹਦੇ ਪੈਣੇ ਆ? ਇਹਨਾਂ ਵਰਗੀਆਂ ਦੇ ਖਰਚੇ ਪੈਣੇ ਹੁਣ, ਕਦੀ ਕੋਈ ਆ ਜਾਣਾ ਤੇ ਕਦੀ ਕੋਈ ਆ ਜਾਣਾ। ਹੁਣ ਇਹਦਾ ਡੰਬਾ ਡੋਲਾ ਸਾਂਭੀਏ ਕਿ ਜਾਂ ਇਹਦੇ ਹੁਣ ਆਏ ਗਏ ਵੀ ਸਾਂਭੀਏ ਅਸੀਂ? ਚਾਰ ਚੁਫੇਰੇ ਸਾਡੀ ਅੰਤਰੀ ਜਾਨ ਨੂੰ ਸਿਆਪੇ ਪਾਏ ਆ। ਹੁਣ ਲੰਗਰ ਬਣਾਉਣਾ ਫੇਰ ਕਈ ਪੰਗੇ ਖਾਨੇ ਕਰਨੇ ਪੈਣੇ ਆ।
ਮੇਰੀ ਗੱਲ ਸੁਣ ਪੁੱਤ, ਮੈਨੂੰ ਭੁੱਖ ਬਹੁਤ ਲੱਗੀ ਏ, ਚਾਹ ਨੂੰ ਕਹਿ ਰਹਿਣ ਦੇ ਮਨਜੀਤ ਨੂੰ, ਮੈਨੂੰ ਨਾ ਖੋਹ ਬੜੀ ਪੈਣ ਡਈ, ਮੈਂ ਤੇ ਛੇਤੀ ਛੇਤੀ ਨਿਕਲ ਆਈ ਆਂ ਸਵੇਰੇ ਸਵੇਰੇ ਹੀ।
ਹਾਏ ਮੰਮੀ, ਤੁਸੀਂ ਰੋਟੀ ਨਹੀਂ ਖਾ ਕੇ ਆਏ?
ਕੀ ਕਰਾਂ, ਕੀ ਦੱਸਾਂ ਤੈਨੂੰ ਹੁਣ ਮੈਂ।
ਚੱਲ ਕੋਈ ਨਹੀਂ, ਮੈਂ ਆਪ ਵੇਹਨੀ ਉਹਨੂੰ ਕੀ ਕਹਿਣਾ, ਮੈਂ ਲਿਆਉਣੀ ਰੋਟੀ। ਬਹਿ ਜਾਓ ਤੁਸੀਂ, ਮੈਂ ਆਪ ਕਰਦੀ ਆ। ਉਹਨੂੰ ਮੈਂ ਆਵਾਜ਼ ਦੇਤੀ ਤੇ ਉਹਨੇ ਤੇ ਚਾਹ ਤੋਂ ਪਤਾ ਨਹੀਂ ਕਿੰਨੀ ਔਖੀ ਸੌਖੀ ਹੁੰਦੀ ਹੋਣੀ ਆ।
ਹਾਏ ਮੈਂ ਤੇ ਫਸਣ ਵਾਲੀ ਗੱਲ ਹੋ ਗਈ ਧੀ ਦੇ ਗਾੜੀ।
ਮੰਮੀ ਕਹਿਣ ਡਿਆ ਮੈਨੂੰ ਭੁੱਖ ਬੜੀ ਲੱਗੀ ਆ, ਚਾਹ ਰਹਿਣ ਦੋ ਤੇ ਪਹਿਲਾਂ ਰੋਟੀ ਲਿਆ ਦਿਓ।
ਤੇ ਉਹ ਮੈਂ ਏਦਾਂ ਕਰਦੀ ਆ, ਜਵਾਰ ਦੀਆਂ ਦੋ ਰੋਟੀਆਂ ਸੁੱਟ ਦੇਣੀ ਤੇ ਤੂੰ ਰੋਟੀ ਖਵਾ ਲਾ, ਚਾਹ ਬਾਅਦ ਚ ਪਿਆਲ ਲਿਓ।
ਆਹੋ, ਮੈਂ ਉਹ ਕਹਿਣ ਡਈ, ਹੁਣ ਉਹ ਕਹਿਣ ਡਏ ਭੁੱਖ ਲੱਗੀ ਤੇ ਫਿਰ ਚਾਹ ਨਾ ਹੀ ਪਿਆਈਏ।
ਨਹੀਂ, ਰੋਟੀ ਖਵਾਲ ਪਹਿਲੋਂ, ਆ ਜਾ।
ਆਹੋ। ਭਾਬੀ ਜੀ, ਹਾਂ ਕੰਮ ਤੁਸੀਂ ਬਾਅਦ ਚ ਕਰ ਲੈਣਾ ਸੀ। ਮੰਮੀ ਕਹਿਣ ਡਏ ਭੁੱਖ ਬੜੀ ਲੱਗੀ ਆ ਤੇ ਪਹਿਲਾਂ ਮੰਮੀ ਨੂੰ ਰੋਟੀ ਖਵਾ ਲੈਂਦੇ, ਰੋਟੀ ਬਣਾ ਦਿਓ।
ਹਾਏ ਹੁਣੇ ਤੇ ਅਜੇ ਮਾਸੀ ਤੁਰੇ ਆਏ ਆ, ਚਾਹ ਪਾਣੀ ਤੇ ਦੇ ਲੈਣ ਦੋ, ਫਿਰ ਰੋਟੀ ਕੋਈ ਨਹੀਂ ਖਵਾਲ ਦਿੰਦੇ। ਆਉਂਦੇ ਆ ਭੁੱਖ ਲੱਗ ਗਈ ਆ, ਅਸੀਂ ਕਿਹੜਾ ਇੱਥੇ ਹੋਟਲ ਆਇਆ ਵੀ ਜਿਹੜੀ ਆਉਂਦੇ ਆ ਰੋਟੀ ਪਕਾਈ ਆ ਤੇ ਫੜਾ ਦੇਣੀ ਆ।
ਲੈ ਭਾਬੀ ਫਿਰ ਕੀ ਆ, ਆਂਦੇ ਮੈਂ ਟਾਈਮ ਨਾਲ ਘਰੋਂ ਤੁਰ ਪਈ, ਇੱਕੋ ਫੁਲਕਾ ਖਾਧਾ ਸੀ, ਫਿਰ ਕੀ ਦੱਸ, ਜਦੋਂ ਆਪਾਂ ਉਹਨਾਂ ਨੇ ਚਾਹ ਨਹੀਂ ਪੀਣੀ ਤੇ ਚਾਹ ਠਹਿਰ ਕੇ ਬਣਾ ਲੈਂਦੇ ਆ।
ਚੱਲ ਕੋਈ ਨਹੀਂ ਪਕਾ ਲੈਨੇ ਆ ਫਿਰ, ਮੈਨੂੰ ਕਰ ਲੈਂਦੇ ਨਾ ਪਹਿਲਾਂ ਕੱਪੜਿਆਂ ਦਾ ਕੰਮ ਤੇ ਬਾਅਦ ਚ ਖਵਾਲ ਦਿੰਨੀ ਆ ਰੋਟੀ। ਤੈਨੂੰ ਵੀ ਪਤਾ ਵਾ ਸਵੇਰ ਦਾ ਕੰਮ ਕਰ ਕਰਕੇ ਮੈਂ ਥੱਕ ਗਈ ਆ ਤੇ ਸਿਰ ਮੇਰਾ ਬੜਾ ਦੁਖਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਮੰਮੀ ਆਉਂਦੇ ਧਾਰ ਕੱਢ ਕੇ ਤੇ ਉਹਨਾਂ ਨੂੰ ਪੁੱਛ ਕਹਿ ਦਿੰਨੀ, ਉਹ ਲਾ ਲੈਂਦੇ, ਤੁਸੀਂ ਕਰ ਲਓ ਜੋ ਕਰਨਾ।
ਮੈਂ ਬਸ ਕਰਨਾ ਕਿ ਮੈਂ ਕੱਪੜੇ ਸੁੱਕਣੇ ਪਾਉਣੇ ਆ ਧੋਤੇ ਜਿਹੜੇ, ਉਹ ਮੈਂ ਪਾ ਕੇ ਤੇ ਫਿਰ ਘੜੀ ਕੁ ਰੈਸਟ ਕਰਨੀ, ਮੇਰਾ ਸਿਰ ਬੜਾ ਦੁਖਣ ਡਿਆ ਵਾ।
ਹੱਦ ਹੋਈ ਆ।
ਹੱਦ ਤੇਰੇ ਵਾਲੀ ਨੀ ਨਾ ਹੋਈ ਹੈਗੀ, ਮੇਲਾ ਲਾ ਕੇ ਇੱਥੇ ਬੈਠੀ, ਸਾਡਾ ਵੀ ਰਹਿਣਾ ਭਾਰੂ ਕੀਤਾ। ਆਉਂਦੀ ਉਹ ਰੋਟੀ ਉੱਥੋਂ ਖਾ ਕੇ ਨਹੀਂ ਨਾ ਆ ਸਕੀ, ਸਵਖਤੇ ਆਉਂਦੀ ਨੂੰ ਭੁੱਖ ਲੱਗ ਗਈ। ਬੰਦਾ ਜਦੋਂ ਪਤਾ ਮੈਂ ਜਾਣਾ ਵਾ ਤੇ ਤੂੰ ਦੋ ਪਰੌਂਠੀਆਂ ਦਵਿੰਦਰ ਨੂੰ ਕਹਿ ਮੈਨੂੰ ਲਾਹ ਕੇ ਦੇ ਤੇ ਭਈ ਮੈਂ ਖਾ ਕੇ ਜਾਵਾਂ। ਇੱਥੇ ਮੈਂ ਕਿਹੜਾ ਹੁਣ ਆਉਂਦੇ ਆ ਤੇਰੇ ਲਈ ਇੱਥੇ ਪਕਾ ਕੇ ਬੈਠੀ ਆ।
ਮੰਮੀ ਅੰਦਰ ਆ ਜਾਓ। ਹਾਂ ਉੱਥੇ
ਆ ਲੈ ਫੜ।
ਸਾਗ ਬਣਿਆ ਵਾ, ਮੰਮੀ ਕਹਿੰਦੇ ਮੈਂ ਜਵਾਰ ਦੀਆਂ ਰੋਟੀਆਂ ਲਾ ਦਿੰਨੀ, ਮੈਂ ਫੜਾਉਂਦੀ ਤੁਹਾਨੂੰ, ਆ ਜਾਓ ਉੱਥੇ ਅੰਦਰ।
ਮੈਨੂੰ ਸ਼ਰਮ ਆਉਣ ਡਈ ਆ, ਆਖਣਾ ਭੁੱਖੀ ਆਈ ਉੱਥੋਂ, ਇੱਥੇ ਆਣ ਕੇ ਰੋਟੀ ਮੰਗਣ ਡੈ ਪਈ ਉਸੇ ਵੇਲੇ।
ਲੈ ਦੱਸ। ਓਹੋ ਮੰਮੀ, ਇਹ ਚ ਸੰਗਣ ਵਾਲੀ ਕਿਹੜੀ ਗੱਲ ਆ ਦੱਸ, ਜੇ ਭੁੱਖ ਲੱਗੀ ਆ ਤੇ ਲੱਗੀ ਆ, ਤੇ ਉਹ ਵੇ ਮੰਮੀ ਲੱਗੇ ਲਾਉਣ।
ਤੇ ਕਿਉਂ ਮਨਜੀਤ ਨਹੀਂ ਉੱਥੇ ਚਮਕੇ 'ਚ ਵੜੀ?
ਆਂਦੇ ਮੈਂ ਚਾਹ ਧਰੀ ਆ, ਚਾਹ ਪਿਆ ਲਈਏ ਫਿਰ ਖਵਾਉਂਦੇ। ਤੇ ਉਹ ਮੰਮੀ ਕਹਿਣ ਡਏ ਆਂਦੇ ਮੈਂ ਲਾਉਣੀ ਜਵਾਰ ਦੀਆਂ, ਸਾਗ ਬਣਿਆ ਵਾ, ਮੈਂ ਹੁਣੇ ਮੰਮੀ ਲੱਗੇ ਲਾਉਣ, ਮੈਂ ਲਿਆਉਣੀ ਆ।
ਮਗਰੋਂ ਭਾਵੇਂ ਮੈਨੂੰ ਗਾਲਾਂ ਹੀ ਮਨਜੀਤ ਕੱਢੇ ਵੀ ਆਖੇ ਲੈ ਰੋਟੀਆਂ ਤੇ ਲੱਗ ਗਈ ਨੂੰ ਹੁੰਦੀਆਂ ਨੂੰ।
ਲੈ ਮੰਮੀ ਤੁਸੀਂ ਕਾਹਦੀ ਟੈਨਸ਼ਨ ਲੈਣ ਡਏ ਮਨਜੀਤ ਦੀ? ਤੁਸੀਂ ਨਾ ਟੈਨਸ਼ਨ ਲਓ, ਤੁਸੀਂ ਮਨਜੀਤ ਕੋਲ ਆਏ ਜੇ ਕਿ ਮੇਰੇ ਕੋਲ ਆਏ ਜੇ? ਅਸੀਂ ਨਹੀਂ ਉਹਦੀ ਟੈਨਸ਼ਨ ਲੈਂਦੇ, ਤੁਸੀਂ ਕਾਹਤੋਂ ਲੈਂਦੇ ਜੇ? ਬਥੇਰਾ ਕੁਝ ਕਰਦੀ ਆ ਉਹ, ਤੁਹਾਡੇ ਤੋਂ ਕਿਹੜਾ ਮੈਂ ਕਿਸੇ ਦਾ ਕਦੀ ਓਹਲਾ ਰੱਖਿਆ।